ਐਨਵਾਈਪੀਡੀ ਐਨਵਾਈਪੀਡੀ ਕੀ ਕਰੂਗੀ? New York City Police Department ਕੀ ਕਰੂਗਾ? ਉਹ ਮੈਂ ਇੰਨਾ ਜਾਣਦਾ ਨਾ ਨਿਊਯਾਰਕ ਸਿਟੀ ਨੂੰ, ਇੰਨਾ ਰੱਬ ਨਹੀਂ ਜਾਣਦਾ। ਹੁਣ ਕਹੋਗੇ ਵੀ ਜੱਟ ਰੱਬ ਨੂੰ ਗਾਲਾਂ ਕੱਢਦਾ, ਰੱਬ ਦੀ ਐਸੀ ਕੀ ਤੈਸੀ। ਉੱਥੇ ਉੱਥੇ ਉਹ ਫੁੱਦੀ ਵੱਜਦੀ ਹੈ, ਉੱਥੇ ਫੁੱਦੀ ਵੱਜਦੀ ਹੈ। ਲਿਸਨ ਬਈ, ਉੱਥੇ ਫੁੱਦੀ ਵੱਜਦੀ ਆ, ਉੱਥੇ ਐਨਵਾਈਪੀਡੀ ਵਾਲੇ ਵੀ ਫੁੱਦੀ ਮਾਰ ਕੇ ਜਾਂਦੇ ਤੇ ਗੁਰਦੁਆਰੇ ਦੇ ਭਾਈ ਵੀ ਆ ਕੇ ਫੁੱਦੀ ਮਾਰਦੇ। ਮੇਰੇ ਨਾਲ ਬਕਵਾਸ ਨਹੀਂ, ਮੈਂ ਥੱਪੜ ਮਾਰ ਮਾਰ ਕੇ ਮਾਰ ਦੂੰ, ਮੈਂ- ਮੇਰਾ ਹੱਥ ਬਹੁਤ ਭੈੜਾ ਹੁੰਦਾ। Fuck you bitch. ਹੁਣ ਆਊਟ ਆਫ ਕੰਟਰੋਲ ਹੋ ਗਿਆ ਨਾ ਕਿ ਇਦਾਂ ਹੋਣਾ। ਤੁਹਾਡੀ ਭੈਣ ਦੀ ਲੰਨ ਤੁਹਾਡੀ ਸਾਰਿਆਂ ਦੀ ਕਲੰਨ ਇਕੱਠੇ ਹੋਏ ਮਾਦਰ ਚੋਦ। ਨਿਊਯਾਰਕ ਸਿਟੀ ਨੂੰ ਸਮਝਣਾ ਬਹੁਤ ਔਖਾ। ਜੱਟ ਨਾਲ ਬੁੰਡ ਪਕਾ ਲੈਣਾ ਤਾਂ ਜੱਟ ਨਾਲ ਤਾਂ ਰੱਬ ਨਹੀਂ ਬੁੰਡ ਪਕਾ ਲੈਂਦਾ। ਹੁਣ ਤੁਸੀਂ ਕਹਿਣਾ ਵੀ ਉਹ ਉਹ ਰੱਬ ਨੂੰ ਗਾਲਾਂ ਕੱਢਦਾ, ਰੱਬ ਦੀ ਐਸੀ ਕੀ ਤੈਸੀ। ਥੱਪੜ ਉਹਨੇ ਵੀ ਖਾਣੇ, ਥੱਪੜ ਉਹਨੇ ਖਾਣੇ। ਨਹੀਂ, ਹੁਣ ਹੁਣ ਆਊਟ ਆਫ ਕੰਟਰੋਲ ਹੋ ਗਿਆ ਕੰਮ ਤੇ ਫਿਰ ਸਕ ਮਾਈ ਡਿਕ। ਭੈਣ ਚੋਦ, ਉਦਾਂ ਹੀ ਸਾਲੇ ਕਲੰਨ ਭੈਣ ਚੋਦ, ਫੱਕ you. ਜੱਟ ਨਾਲ ਬੁੰਡ ਮੰਗਾ ਲੈਣਾ, ਰੱਬ ਨੇ ਵੀ ਨੀ ਲੈਣਾ ਭੈਣ ਚੋਦ ਨੇ। ਕਿਹਨੇ? ਭੈਣ ਚੋਦ ਨੇ। ਆ ਚਪੇੜਾਂ ਬਹੁਤ ਪੈਂਦੀਆਂ ਹੁੰਦੀਆਂ, ਰੱਬ ਦੇ ਵਿੱਚੇ ਪੈਣੀਆਂ ਚਪੇੜਾਂ। ਮੈਨੂੰ ਚੱਕਰ ਹੀ ਨਹੀਂ ਸਮਝ ਆਉਂਦਾ, ਤੁਸੀਂ ਗੁਰਦੁਆਰਿਆਂ 'ਚ ਆਈ ਜਾਂਦੇ ਆ ਬੰਦੇ ਦਾ ਪੁੱਤ ਬਣ ਕੇ, ਤਾਂ ਤਾਂ ਜਿਹੜਾ ਨੀਅਰੈਸਟ ਸੈਨੇਟਰ ਹੈ, ਜਿਹੜਾ ਨੀਅਰੈਸਟ ਭੈਣ ਚ ਕਾਂਗਰਸਮੈਨ, ਉਹਨਾਂ ਨਾਲ ਗੱਲ ਗੱਲ ਕਿਉਂ ਨਹੀਂ ਕਰਦੇ ਤੁਸੀਂ ਭੈਣ ਚੋਦੋ? Fuck you bitch. ਅਰੇ ਕੱਚੇ ਪੱਕੇ ਭੈਣ ਚੋਦ, fuck you green card, fuck you citizen, fuck you everybody. ਚਪੇੜਾਂ ਬਹੁਤ ਪੈਣੀਆਂ, ਕੱਲੇ ਕੱਲੇ ਦੇ ਪੈਣੀਆਂ। ਸਾਲੇ ਕਲੰਨ ਇਕੱਠੇ ਹੋਏ ਮਾਦਰ ਚੋਦ, fuck you, fuck you again. Joe Biden, fuck you. Joe Biden ਵੀ ਗਾਲ ਕ- ਕੱਢਣੀ ਬਣਦੀ ਹੈ ਨਾ। Joe Biden, suck my dick. ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਕੋਈ ਲੈਣੇ ਕਾ।